ਸਨਾਤਨੀ ਅਤੇ ਗੁਰਮੁਖ ਜਿਹੜੇ, ਜਿਸ ਨੂੰ ਅਸੀਂ ਸਿੱਖ ਧਰਮ ਔਰ ਹਿੰਦੂ ਧਰਮ ਦੋਵੇਂ ਮਿਲ ਕੇ ਮਨਾਉਣ, ਮੇਰਾ ਪ੍ਰਯਤਨ ਇਸ ਤੇ ਹੈ।
ਪ੍ਰਚਾਰ ਕੀਤਾ ਜਾ ਰਿਹਾ, ਡਾਕੂਮੈਂਟਰੀ ਜਿਹੜੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉੱਪਰ ਜਿਹੜੀ ਜੀਵਨੀ ਤੇ ਨਿਰਧਾਰਤ ਜਿਹੜੀ ਹੈ ਪੇਸ਼ ਕੀਤੀ ਜਾ ਰਹੀ ਹੈ, ਤੁਹਾਡੇ ਵੱਲੋਂ ਕੀ ਪ੍ਰੋਸੈਸ ਹੋਵੇਗਾ?
ਗੁਰੂ ਸਾਹਿਬ ਦੀ ਯਾਤਰਾ, ਸੰਪੂਰਨ ਯਾਤਰਾ, ਜਿੱਥੇ ਜਿੱਥੇ ਗੁਰੂ ਸਾਹਿਬ ਜਿਸ ਮਾਰਗ ਤੋਂ ਦਿੱਲੀ ਆਗਰਾ ਤੱਕ ਗਏ ਔਰ ਜਿਸ ਮਾਰਗ ਤੋਂ ਗੁਰੂ ਸਾਹਿਬ ਦਾ ਸੀਸ ਅਨੰਦਪੁਰ ਸਾਹਿਬ ਤੱਕ ਆਇਆ, ਉਹ ਸਾਰੇ ਮਾਰਗ ਤੇ ਯਾਤਰਾ ਕੀਤੀ ਜਾਵੇ। ਪਰ ਸਾਡਾ ਵਿਸ਼ੇਸ਼ ਪ੍ਰਯਤਨ ਇਹ ਹੈ ਕਿ ਪੂਰੇ ਦੇਸ਼ ਦੇ ਲੋਕ ਇਸ 'ਚ ਸ਼ਮੂਲੀਅਤ ਕਰਨ, ਨਾ ਕੇਵਲ ਸਿੱਖ ਭਾਈਚਾਰਾ ਬਲਕਿ ਸਨਾਤਨੀ ਅਤੇ ਪੂਰੇ ਦੇਸ਼ ਦੇ ਲੋਕ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਇਸ ਮਹਾਨ ਸ਼ਹੀਦੀ ਨੂੰ ਯਾਦ ਕਰਨ। ਅਸੀਂ ਉਹਨਾਂ ਦੀ ਬਾਣੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਹੈ, ਉਸ ਦਾ ਓਟ ਆਸਰਾ ਲੈਂਦੇ ਹਾਂ। ਉਹ ਸਾਨੂੰ ਸੇਧ ਦਿੰਦੀ ਹੈ, ਉਹ ਸਾਨੂੰ ਦੱਸਦੀ ਹੈ ਕਿ ਗੁਰੂ ਦਾ ਉਪਦੇਸ਼ ਕੀ ਹੈ। ਇਸ ਲਈ ਅਸੀਂ ਇੱਕ ਖਾਸ ਯਤਨ ਇਹ ਕੀਤਾ ਹੈ ਕਿ ਅਸੀਂ 350 ਪਰਿਵਾਰਾਂ ਨੂੰ ਗੁਰੂ ਸਾਹਿਬ ਦੀ ਬਾਣੀ ਕੰਠ ਕਰਾਈਏ ਗੈਰ ਸਿੱਖਾਂ ਨੂੰ।
ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਅਮਰਜੀਤ ਸਿੰਘ। ਸੋ ਅਸੀਂ ਅੱਜ ਖਾਸ ਤੌਰ ਤੇ ਉਸ ਸ਼ਖਸ ਦੇ ਨਾਲ, ਮਹਾਨ ਵਿਦਵਾਨ, ਜਿਨ੍ਹਾਂ ਨੂੰ ਖਾਸ ਤੌਰ ਤੇ ਸਿੱਖ ਧਰਮ ਦੀ ਜਿਹੜੀ ਹੈ ਬਹੁਤ ਜ਼ਿਆਦਾ ਜਾਣਕਾਰੀ ਹੈ। ਬੇਸ਼ੱਕ ਉਹ ਹਿੰਦੂ ਧਰਮ ਦੇ ਨਾਲ ਬਿਲੋਂਗ ਕਰਦੇ ਨੇ, ਪਰ ਸਿੱਖ ਧਰਮ ਦੀ ਜਿਹੜੀ ਆ ਉਹ ਜ਼ਿਆਦਾ ਜਾਣਕਾਰੀ ਜਿਹੜੀ ਆ ਉਹ ਸੰਗਤਾਂ ਤੱਕ ਪਹੁੰਚਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕਰਦੇ ਨੇ। ਸੋ ਬਿਲਕੁਲ।